ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਸਮੇਂ ਦੀ ਗੱਲ ਆ ਜਿਸ ਸਮੇਂ ਸੂਬੇ ਨੇ ਗੁਰੂ ਗੋਬਿੰਦ ਸਿੰਘ ਦੇ ਲਾਲ ਨੀਆਂ ਚਿਣਤੇ ਸੀਗੇ। ਇੱਕ ਕਵਿਤਾ ਲਾਉਣ ਲੱਗਿਆ ਦਾਸ। ਚਿਣਤੇ ਵਿੱਚ ਨੀਆਂ ਦੇ ਛੋਟੇ ਲਾਲ ਗੁਰੂ ਜੀ ਤੇਰੇ, ਚਿਣਤੇ ਵਿੱਚ ਨੀਆਂ ਦੇ ਛੋਟੇ ਲਾਲ ਦਾਤਿਆ ਤੇਰੇ। ਜਿੱਤ ਧਰਮ ਦੀ ਰਹਿਣੀਆਂ, ਜਿੱਤ ਪੰਥ ਦੀ ਰਹਿਣੀਆਂ, ਜਿੱਤ ਧਰਮ ਦੀ ਰਹਿਣੀਆਂ, ਜਿੱਤ ਪੰਥ ਦੀ ਰਹਿਣੀਆਂ। ਕੀਤੇ ਮੁਗਲਾਂ ਜ਼ੁਲਮ ਬਥੇਰੇ, ਕੀਤੇ ਮੁਗਲਾਂ ਜ਼ੁਲਮ ਬਥੇਰੇ, ਚਿਣਤੇ ਵਿੱਚ ਨੀਆਂ ਦੇ ਛੋਟੇ ਲਾਲ ਗੁਰੂ ਜੀ ਤੇਰੇ, ਚਿਣਤੇ ਵਿੱਚ ਨੀਆਂ ਦੇ ਛੋਟੇ ਲਾਲ ਦਾਤਿਆ ਤੇਰੇ। ਗੰਗੂ ਬ੍ਰਾਹਮਣ ਨੇ ਧੋਖਾ ਬੱਚਿਆਂ ਦੇ ਨਾਲ ਕੀਤਾ, ਉਹ ਪਲ ਵਿੱਚ ਭੁੱਲ ਗਿਆ ਜਿਹੜਾ ਇੱਕੀ ਸਾਲ ਦੁੱਧ ਪੀਤਾ। ਗੰਗੂ ਬ੍ਰਾਹਮਣ ਨੇ ਧੋਖਾ ਬੱਚਿਆਂ ਦੇ ਨਾਲ ਕੀਤਾ, ਉਹ ਪਲ ਵਿੱਚ ਭੁੱਲ ਗਿਆ ਜਿਹੜਾ ਇੱਕੀ ਸਾਲ ਦੁੱਧ ਪੀਤਾ। ਜ਼ਹਿਰ ਮਿਲਾ ਦੋ ਰੋਟੀ 'ਚ ਹੋ, ਜ਼ਹਿਰ ਮਿਲਾ ਦੋ ਖੀਰ 'ਚ, ਸੋਭੀ ਕਹੇ ਪੈਣਗੇ ਚਪੇੜੇ। ਜ਼ਹਿਰ ਮਿਲਾ ਦੋ ਰੋਟੀ 'ਚ, ਸੋਭੀ ਕਹੇ ਪੈਣਗੇ ਚਪੇੜੇ। ਚਿਣਤੇ ਵਿੱਚ ਨੀਆਂ ਦੇ ਛੋਟੇ ਲਾਲ ਗੁਰੂ ਜੀ ਤੇਰੇ, ਚਿਣਤੇ ਵਿੱਚ ਨੀਆਂ ਦੇ ਛੋਟੇ ਲਾਲ ਦਾਤਿਆ ਤੇਰੇ। ਨੂਰਾ ਮਾਈ ਵੀ ਗੁਰਾਂ ਕੋਲੋਂ ਚੱਲ ਕੇ ਸਰਹੰਦ ਸੀ ਆਇਆ, ਜਦੋਂ ਪੁੱਛਿਆ ਭੈਣ ਤੋਂ ਉਹਨੇ ਰੋ ਰੋ ਹਾਲ ਸੁਣਾਇਆ। ਨੂਰਾ ਮਾਈ ਵੀ ਗੁਰਾਂ ਕੋਲੋਂ ਚੱਲ ਕੇ ਸਰਹੰਦ ਸੀ ਆਇਆ, ਜਦੋਂ ਪੁੱਛਿਆ ਭੈਣ ਤੋਂ ਉਹਨੇ ਰੋ ਰੋ ਹਾਲ ਸੁਣਾਇਆ। ਕੋਈ ਬਾਹ ਨਾ ਚੱਲੀ ਓਏ ਵੀਰਿਆ, ਖੜੇ ਸੀ ਲੋਕ ਬਥੇਰੇ। ਕੋਈ ਬਾਹ ਨਾ ਚੱਲੀ ਓਏ ਵੀਰਿਆ, ਖੜੇ ਸੀ ਲੋਕ ਬਥੇਰੇ। ਚਿਣਤੇ ਵਿੱਚ ਨੀਆਂ ਦੇ ਛੋਟੇ ਲਾਲ ਗੁਰੂ ਜੀ ਤੇਰੇ, ਚਿਣਤੇ ਵਿੱਚ ਨੀਆਂ ਦੇ ਛੋਟੇ ਲਾਲ ਦਾਤਿਆ ਤੇਰੇ।
ਨੂਰਾ ਮਾਈ ਵੀ ਗੁਰਾਂ ਕੋਲੋਂ ਚੱਲ ਕੇ ਸਰਹੰਦ ਸੀ ਆਇਆ। ਜਦੋਂ ਪੁੱਛਿਆ ਭੈਣ ਤੋਂ, ਉਹਨੇ ਰੋ ਰੋ ਹਾਲ ਸੁਣਾਇਆ। ਕੋਈ ਬਾਂਹ ਨਾ ਝੱਲੀ ਓਏ ਵੀਰਿਆ, ਖੜ੍ਹੇ ਸੀ ਲੋਕ ਬਥੇਰੇ। ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਗੁਰੂ ਜੀ ਤੇਰੇ। ਸ਼ੇਰਾ ਰਾਮਪੁਰੀ ਵੀ ਗੁਰਾਂ ਦੇ ਚਰਨਾਂ ਦੇ ਵਿੱਚ ਪੈ ਗਿਆ। ਜੋ ਚਾਹੀਦਾ ਦੁਨੀਆ ਤੇ ਮੂੰਹੋਂ ਮੰਗੀਆਂ ਮੁਰਾਦਾਂ ਲੈ ਗਿਆ। ਸ਼ੇਰਾ ਰਾਮਪੁਰੀ ਵੀ ਗੁਰਾਂ ਦੇ ਚਰਨਾਂ ਦੇ ਵਿੱਚ ਪੈ ਗਿਆ। ਜੋ ਚਾਹੀਦਾ ਦੁਨੀਆ ਤੇ ਮੂੰਹੋਂ ਮੰਗੀਆਂ ਮੁਰਾਦਾਂ ਲੈ ਗਿਆ। ਬੂਟਾ ਪੱਟ ਕੇ ਕਾਹੀਂ ਦਾ, ਹੋ ਬੂਟਾ ਪੱਟ ਕੇ ਕਾਹੀਂ ਦਾ, ਕਹਿੰਦੇ ਮੁਗਲਾਂ ਦੇ ਕਰਤੇ ਨਿਮੇੜੇ। ਬੂਟਾ ਪੱਟ ਕੇ ਕਾਹੀਂ ਦਾ, ਕਹਿੰਦੇ ਮੁਗਲਾਂ ਦੇ ਕਰਤੇ ਨਿਮੇੜੇ। ਚਿਣਤੇ ਵਿੱਚ ਨੀਹਾਂ ਦੇ ਛੋਟੇ ਲਾਲ ਦਾਤਿਆ ਤੇਰੇ, ਛੋਟੇ ਲਾਲ ਵਾਹਿਗੁਰੂ ਤੇਰੇ, ਛੋਟੇ ਲਾਲ ਸ਼ਹਿਨਸ਼ਾਹ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।